ਚੋਰਾਂ ਨੇ ਜੋ ਰਾਤ ਨੂੰ ਵਾਰਦਾਤ ਕੀਤੀ ਹੈ। ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਟਿੱਬਾ ਰੋਡ ਸਤਸੰਗ ਘਰ ਦੇ ਕੋਲ ਇੱਕ ਬਾਲਾ ਜੀ ਮੋਬਾਈਲ ਸ਼ੋਪ ਉੱਥੇ ਮੌਜੂਦ ਹੋਏ ਆ। ਤੁਸੀਂ ਵੇਖ ਸਕਦੇ ਹੋ ਕਿ ਅ, ਚੋਰਾਂ ਨੇ ਜੋ ਰਾਤ ਨੂੰ ਵਾਰਦਾਤ ਕੀਤੀ ਹੈ, ਤੇ ਐਲਈਡੀ ਲੱਗੀ ਸੀਗੀ, ਐਲਈਡੀ ਵੀ ਲਾ ਕੇ ਲੈ ਗਏ। ਚਾਰ ਪੰਜ ਟੱਚ ਫੋਨ ਵੀ ਹੋਏ ਸੀਗੇ, ਫੋਨ ਵੀ ਲੈ ਗਏ ਨੇ। ਇੱਧਰ ਕੈਮਰਾ ਮਾਰ ਕੇ ਦਿਖਾਇਆ ਜਾਵੇ ਕਿ ਕਿੱਦਾਂ ਡਾਟਾ ਕੇਬਲਾਂ, ਅੰਦਰ ਸਮਾਨ ਕਿਸ ਹੱਦ ਤੱਕ ਖਿਲਾਰ ਰੱਖਿਆ ਵਾ। ਥੱਲੇ ਕੱਲ ਠੰਡ ਦਾ ਜੋ ਕਿ ਪਹਿਲਾ ਦਿਨ ਸੀਗਾ, ਧੁੰਦ ਹਲਕੀ ਹਲਕੀ ਕੱਲ ਛਾਣੀ ਸ਼ੁਰੂ ਹੋਈ ਸੀਗੀ ਤੇ ਚੋਰਾਂ ਦੇ ਜੋ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਨੇ ਕਿ ਉਹਨਾਂ ਨੇ ਰਾਤ ਨੂੰ ਸ਼ਟਰ ਤੋੜ ਕੇ ਇੱਕ ਮੋਬਾਈਲ ਦੀ ਸ਼ੋਪ ਤੋਂ ਅ, ਕਾਫੀ ਜ਼ਿਆਦਾ ਕੀਮਤੀ ਸਮਾਨ ਜੋ ਕਿ ਚੋਰੀ ਕਰ ਲਿਆ ਵਾ। ਤੇ ਜੋ ਦੁਕਾਨ ਦੇ ਮਾਲਕ ਨੇ, ਉਹਨਾਂ ਨੂੰ ਸਵੇਰੇ ਸਵੇਰੇ ਕਿਸੇ ਪੜੋਸੀ ਦਾ ਫੋਨ ਆਇਆ ਵਾ ਵੀ ਤੁਹਾਡੀ ਦੁਕਾਨ ਦਾ ਜੋ ਸ਼ਟਰ ਹੈ ਸਾਈਡਾਂ ਤੋਂ ਟੁੱਟਿਆ ਹੋਇਆ ਵਾ।
ਚੋਰੀ ਹੋਈ ਹੈ ਵੀਰੇ, ਰਾਤੀ ਤਕਰੀਬਨ ਨਹੀਂ ਤਾਂ ਤਿੰਨ ਚਾਰ ਵਜੇ ਦੇ ਨੇੜੇ ਤੇੜੇ ਚੋਰੀ ਹੋਈ ਹੈ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵਾ ਕਿ ਇੱਥੇ?
ਮੈਨੂੰ ਨਾਲ ਜੂਸ ਵਾਲੇ ਦਾ ਫੋਨ ਆਇਆ ਕਿ ਏਦਾਂ ਦਾ ਚੋਰੀ ਹੋਈ ਆ, ਆਜੋ, ਤਾਲਾ ਟੁੱਟਿਆ ਹੋਇਆ, ਸ਼ਟਰ ਟੁੱਟਿਆ ਹੋਇਆ ਤੁਹਾਡੀ ਦੁਕਾਨ ਦਾ ਜੀ, ਤੁਸੀਂ ਆ ਕੇ ਦੇਖੋ। ਆਇਆ ਤਾਂ ਫਿਰ ਸਮਾਨ ਸਮੂਨ ਦੇਖਿਆ ਵੀਰੇ, ਕਾਫੀ ਚੋਰੀ ਹੋਈ ਵੀ ਹੈ।
ਅ, ਦੱਸਿਆ ਜਾ ਰਿਹਾ ਰਿਪੇਅਰਿੰਗ ਵਾਲੇ ਅ, ਜੋ ਫੋਨ ਆਏ ਹੋਏ ਸੀਗੇ, ਜੋ ਫੋਨ ਰਿਪੇਅਰ ਹੋ ਚੁੱਕੇ ਸੀਗੇ ਉਹ ਪਲੱਸ ਐਲਈਡੀ ਪਲੱਸ ਜੋ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀਗਾ, ਉਹਨੂੰ ਵੀ ਚੋਰ ਪੱਟ ਕੇ ਲੈ ਗਏ ਨੇ। ਅੱਜ ਦੀ ਅਗਰ ਆਪਾਂ ਗੱਲ ਕਰੀਏ ਕਿ ਜਿੰਨੇ ਵੀ ਦੁਕਾਨਦਾਰ ਵੀਰ ਆ, ਸਾਰਿਆਂ ਲਈ ਇਹ ਚੇਤਾਵਨੀ ਵਾਲਾ ਕੰਮ ਹੈ ਕਿ ਅ, ਠੰਡ ਦਾ ਟਾਈਮ ਸ਼ੁਰੂ ਹੋ ਚੁੱਕਾ ਹੋਇਆ ਵਾ ਤੇ ਤੁਸੀਂ ਆਪਣਾ ਬਚਾਅ ਖੁਦ ਕਰੋ, ਆਪਣੀ ਆਪਣੀਆਂ ਦੁਕਾਨਾਂ ਦਾ ਧਿਆਨ ਖੁਦ ਰੱਖੋ ਅ, ਤਾਂ ਕਿ ਕਿਸੇ ਵੀ ਦਾ ਵੀ ਕੋਈ ਵੀ ਇਦਾਂ ਦਾ ਨੁਕਸਾਨ ਨਾ ਹੋਵੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।